Amritsar ਦੇ ਕੋਟ ਰੇਲਵੇ ਰੋਲ ਸਟੇਸ਼ਨ ਦੇ ਕੋਲ ਤੜਕਸਾਰ ਸਵੇਰੇ ਪੰਜ ਵਜੇ ਇੱਕ ਪਲਾਈਵੁੱਡ ਦੀ ਮਾਰਕੀਟ ਵਿੱਚ ਅੱਗ ਲੱਗ ਗਈ। ਇਹ ਦੁਕਾਨ ਤਿੰਨ ਮੰਜ਼ਲਾ ਸੀ। ਅੱਗ ਲੱਗਣ ਦੇ ਨਾਲ ਬਾਕੀ ਮੰਜ਼ਲਾਂ ਤੇ ਵੀ ਅੱਗ ਪਹੁੰਚ ਗਈ, ਜਿਸ ਤੋਂ ਬਾਅਦ ਪਲਾਈਵੁੱਡ ਦੀ ਮਾਰਕੀਟ ਦਾ ਸਾਰਾ ਲੱਕੜ ਦਾ ਕੰਮ ਸੜ ਕੇ ਸਵਾਹ ਹੋ ਗਿਆ। ਇਸ ਦੇ ਕਾਰਨ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਤੇ ਸਾਰੀ ਮਾਰਕੀਟ ਹੀ ਸੜ ਕੇ ਸਵਾਹ ਹੋ ਗਈ।
ਤੇ ਕਰਨ ਨਾ ਕਰਦੇ ਮੇਰਾ ਵੀਰ ਜੀ, ਨਾ ਅਗਲੇ ਪਾਸੇ ਕੋਈ ਸ਼ਾਰਟ ਸਰਕਟ ਹੈ, ਜਿਸ ਕਰਕੇ ਸਾਰੀਆਂ ਕੰਧਾਂ ਦੇਖੋ ਸਾਰੀਆਂ ਹੀ ਹੈ, ਉਹ ਤਾਰਾਂ ਇਕੱਠੀਆਂ ਹੋਈਆਂ ਹੈ ਵੀਰ ਜੀ, ਉਹ ਉੱਥੋਂ ਸਟਾਰਟ ਹੋਇਆ ਉਹਨਾਂ ਦਾ। ਔਰ ਇਹ ਪੈਂਦਾ ਕੋਟ ਰੋਡ ਪੈਂਦਾ ਤੇ ਦੁਆਬਾ ਦੇ ਸਾਹਮਣੇ ਪੈਂਦਾ ਕਰਦੇ ਇਹ ਭਾਟੇ ਪਲਾਈਵੁੱਡ ਸ਼ਾਪ ਕਰਦੇ। ਇੱਥੇ ਵੀਰ ਜੀ ਐਸਟੀਮੇਟ ਕਰਾਂਗੇ ਤੇ ਇੱਥੇ ਹਲੇ ਦੇਖੋ ਕੀ ਬੰਦਾ ਗਿਆ ਆ। ਵੀਰ ਜੀ ਆ ਗਏ ਸੀ, ਕਾਫੀ ਆ ਗਈ ਸੀ, ਫਿਰ ਵੀ ਟਾਈਮ ਲੱਗ ਗਿਆ ਬੜਾ ਜਾਂਦਾ ਸੀ।
ਮੇਰਾ ਨਾਮ ਸਰ ਜਸਪਾਲ, ਸਬ ਫਾਇਰ ਅਫਸਰ ਇੰਚਾਰਜ ਫਾਇਰ ਬ੍ਰਿਗੇਡ ਦਾ ਟਾਊਨ ਹਾਲ ਤੋਂ। ਤੇ ਚਾਰ ਵਜੇ ਕੇ ਚਾਲੀ ਮਿੰਟ ਤੇ ਅੱਗ ਲੱਗੀ ਸੀ ਜੀ। ਇਹ ਸਰ ਲੱਗੀ ਜੀ ਦੁਆਬਾ ਦੇ ਸਾਹਮਣੇ ਫਰਨੀਚਰ ਹਾਊਸ ਹੈਗਾ ਜੀ, ਭਾਰਤ ਟ੍ਰੇਡ। ਅੱਗ ਸਰ ਬਹੁਤ ਜ਼ਿਆਦਾ ਸੀ, ਤਿੰਨੇ ਮੰਜ਼ਲਾਂ ਸੀ ਸੀ। ਨਾਲ ਦੇ ਪਾਸੇ ਦੇ ਅਹ, ਅਹ, ਪਿਛਲੇ ਪਾਸੇ ਲੱਗੀ ਸੀ ਅੱਗ ਥੋੜ੍ਹੀ ਸੀ, ਉਹ ਵੀ ਕੰਟਰੋਲ ਹੋ ਗਈ। ਇਹ ਅਹ, ਨਾਲ ਦੀ ਦੁਕਾਨ ਸੀ, ਇਹਦੇ ਏਸੀ ਥੋੜ੍ਹੇ ਸੜੇ ਆ ਇੱਕ ਦੋ, ਇਹਨਾਂ ਦਾ ਹੀ ਬਚਾਅ ਹੋ ਗਿਆ ਜੀ, ਪਰ ਇਹ ਦੁਕਾਨ ਜਿਹੜੀ ਸਾਰੀ ਸੜ। ਨੁਕਸਾਨ ਤੇ ਸਰ ਬਾਅਦ ਚ ਐਸਟੀਮੇਟ ਲੱਗੂਗਾ ਜੀ ਇਹਦਾ। ਗੱਡੀਆਂ ਤੇ ਸਰ ਲਾਗੇ ਲਾਗੇ ਸ਼ਹਿਰਾਂ ਤੋਂ, ਗੁਰਦਾਸਪੁਰ ਤੋਂ ਮੰਗਾਈ ਆ, ਤਰਨਤਾਰਨ ਤੋਂ ਮੰਗਾਈ ਆ, ਜੰਡਿਆਲੇ ਤੋਂ ਮੰਗਾਈ ਆ, ਫਿਰ ਤੋਂ ਅਜਨਾਲੇ ਤੋਂ ਮੰਗਾਈ ਆ। Amritsar ਦੀਆਂ ਸਾਰੀਆਂ ਗੱਡੀਆਂ ਲਾਈਆਂ ਜੀ, ਸੇਵਾ ਸੁਸਾਇਟੀ ਤੋਂ ਵੀ ਆਈ ਆ ਜੀ। ਟੋਟਲ ਪੰਜਾਹ ਕੁ ਗੱਡੀਆਂ ਪੈ ਗਈਆਂ ਜੀ ਪਾਣੀ ਦੀਆਂ ਭਰ ਭਰ ਕੇ। ਬਿਲਕੁਲ ਕੰਟਰੋਲ ਹੈ ਜੀ। ਇਹ ਤੇ ਸਾਰੇ ਹੁਣ ਮਾਲਕ ਹੀ ਬਾਅਦ ਚ ਦੱਸਣਗੇ।
ਇਸ ਮੌਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ, ਜਦਕਿ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਵੇਰੇ ਇਸ ਘਟਨਾ ਬਾਰੇ ਪਤਾ ਲੱਗਿਆ। Bureau report, G K R T V. Amritsar ਦੇ ਕੋਟ ਰੇਲਵੇ ਰੋਲ ਸਟੇਸ਼ਨ ਦੇ ਕੋਲ ਤੜਕਸਾਰ ਸਵੇਰੇ ਪੰਜ ਵਜੇ ਇੱਕ ਪਲਾਈਵੁੱਡ ਦੀ ਮਾਰਕੀਟ ਵਿੱਚ ਅੱਗ ਲੱਗ ਗਈ। ਇਹ ਦੁਕਾਨ ਤਿੰਨ ਮੰਜ਼ਲਾ ਸੀ। ਅੱਗ ਲੱਗਣ ਦੇ ਨਾਲ ਬਾਕੀ ਮੰਜ਼ਲਾਂ ਤੇ ਵੀ ਅੱਗ ਪਹੁੰਚ ਗਈ, ਜਿਸ ਤੋਂ ਬਾਅਦ ਪਲਾਈਵੁੱਡ ਦੀ ਮਾਰਕੀਟ ਦਾ ਸਾਰਾ ਲੱਕੜ ਦਾ ਕੰਮ ਸੜ ਕੇ ਸਵਾਹ ਹੋ ਗਿਆ। ਇਸ ਦੇ ਕਾਰਨ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਤੇ ਸਾਰੀ ਮਾਰਕੀਟ ਹੀ ਸੜ ਕੇ ਸਵਾਹ ਹੋ ਗਈ।
ਤੇ ਕਰਨ ਨਾ ਕਰਦੇ ਮੇਰਾ ਵੀਰ ਜੀ, ਨਾ ਅਗਲੇ ਪਾਸੇ ਕੋਈ ਸ਼ਾਰਟ ਸਰਕਟ ਹੈ, ਜਿਸ ਕਰਕੇ ਸਾਰੀਆਂ ਕੰਧਾਂ ਦੇਖੋ ਸਾਰੀਆਂ ਹੀ ਹੈ, ਉਹ ਤਾਰਾਂ ਇਕੱਠੀਆਂ ਹੋਈਆਂ ਹੈ ਵੀਰ ਜੀ, ਉਹ ਉੱਥੋਂ ਸਟਾਰਟ ਹੋਇਆ ਉਹਨਾਂ ਦਾ। ਔਰ ਇਹ ਪੈਂਦਾ ਕੋਟ ਰੋਡ ਪੈਂਦਾ ਤੇ ਦੁਆਬਾ ਦੇ ਸਾਹਮਣੇ ਪੈਂਦਾ ਕਰਦੇ ਇਹ ਭਾਟੇ ਪਲਾਈਵੁੱਡ ਸ਼ਾਪ ਕਰਦੇ। ਇੱਥੇ ਵੀਰ ਜੀ ਐਸਟੀਮੇਟ ਕਰਾਂਗੇ ਤੇ ਇੱਥੇ ਹਲੇ ਦੇਖੋ ਕੀ ਬੰਦਾ ਗਿਆ ਆ। ਵੀਰ ਜੀ ਆ ਗਏ ਸੀ, ਕਾਫੀ ਆ ਗਈ ਸੀ, ਫਿਰ ਵੀ ਟਾਈਮ ਲੱਗ ਗਿਆ ਬੜਾ ਜਾਂਦਾ ਸੀ।
ਮੇਰਾ ਨਾਮ ਸਰ ਜਸਪਾਲ, ਸਬ ਫਾਇਰ ਅਫਸਰ ਇੰਚਾਰਜ ਫਾਇਰ ਬ੍ਰਿਗੇਡ ਦਾ ਟਾਊਨ ਹਾਲ ਤੋਂ। ਤੇ ਚਾਰ ਵਜੇ ਕੇ ਚਾਲੀ ਮਿੰਟ ਤੇ ਅੱਗ ਲੱਗੀ ਸੀ ਜੀ। ਇਹ ਸਰ ਲੱਗੀ ਜੀ ਦੁਆਬਾ ਦੇ ਸਾਹਮਣੇ ਫਰਨੀਚਰ ਹਾਊਸ ਹੈਗਾ ਜੀ, ਭਾਰਤ ਟ੍ਰੇਡ। ਅੱਗ ਸਰ ਬਹੁਤ ਜ਼ਿਆਦਾ ਸੀ, ਤਿੰਨੇ ਮੰਜ਼ਲਾਂ ਸੀ ਸੀ। ਨਾਲ ਦੇ ਪਾਸੇ ਦੇ ਅਹ, ਅਹ, ਪਿਛਲੇ ਪਾਸੇ ਲੱਗੀ ਸੀ ਅੱਗ ਥੋੜ੍ਹੀ ਸੀ, ਉਹ ਵੀ ਕੰਟਰੋਲ ਹੋ ਗਈ। ਇਹ ਅਹ, ਨਾਲ ਦੀ ਦੁਕਾਨ ਸੀ, ਇਹਦੇ ਏਸੀ ਥੋੜ੍ਹੇ ਸੜੇ ਆ ਇੱਕ ਦੋ, ਇਹਨਾਂ ਦਾ ਹੀ ਬਚਾਅ ਹੋ ਗਿਆ ਜੀ, ਪਰ ਇਹ ਦੁਕਾਨ ਜਿਹੜੀ ਸਾਰੀ ਸੜ। ਨੁਕਸਾਨ ਤੇ ਸਰ ਬਾਅਦ ਚ ਐਸਟੀਮੇਟ ਲੱਗੂਗਾ ਜੀ ਇਹਦਾ। ਗੱਡੀਆਂ ਤੇ ਸਰ ਲਾਗੇ ਲਾਗੇ ਸ਼ਹਿਰਾਂ ਤੋਂ, ਗੁਰਦਾਸਪੁਰ ਤੋਂ ਮੰਗਾਈ ਆ, ਤਰਨਤਾਰਨ ਤੋਂ ਮੰਗਾਈ ਆ, ਜੰਡਿਆਲੇ ਤੋਂ ਮੰਗਾਈ ਆ, ਫਿਰ ਤੋਂ ਅਜਨਾਲੇ ਤੋਂ ਮੰਗਾਈ ਆ। Amritsar ਦੀਆਂ ਸਾਰੀਆਂ ਗੱਡੀਆਂ ਲਾਈਆਂ ਜੀ, ਸੇਵਾ ਸੁਸਾਇਟੀ ਤੋਂ ਵੀ ਆਈ ਹੈ ਜੀ। ਟੋਟਲ ਪੰਜਾਹ ਕੁ ਗੱਡੀਆਂ ਪੈ ਗਈਆਂ ਜੀ ਪਾਣੀ ਦੀਆਂ ਭਰ ਭਰ ਕੇ। ਬਿਲਕੁਲ ਕੰਟਰੋਲ ਹੈ ਜੀ। ਇਹ ਤੇ ਸਾਰੇ ਹੁਣ ਮਾਲਕੀ ਬਾਅਦ ਚ ਦੱਸਣਗੇ।
ਇਸ ਮੌਕੇ ਵਾ- ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ, ਜਦਕਿ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਵੇਰੇ ਇਸ ਘਟਨਾ ਬਾਰੇ ਪਤਾ ਲੱਗਿਆ। Bureau report, G K R T V.